ਇੱਕ ਤੇ ਮੋਢੀ ਬੜੇ ਹੋ ਗਏ ਆ ਤੇ ਇਹ ਪਹਿਲਾਂ ਸਾਫ਼ ਕਰਨੇ ਚਾਹੀਦੇ। ਚੱਲ ਹੁਣ ਜਿਹੜਾ ਹੋ ਗਿਆ ਕੰਮ ਹੋ ਗਿਆ, ਖਪਾ ਹੀ ਛੱਡਿਆ ਝੋਨੇ ਨੇ ਵੀ, ਇਹ ਕਿਹੜਾ ਸੌਖਾ ਲੱਗਦਾ। ਹੁਣ ਇਦਾਂ ਕਰਦਾ, ਝੋਨਾ ਤਾਂ ਲੱਗ ਗਿਆ, ਦਵਾਈ ਪਾਉਂਗਾ ਸਵੇਰੇ। ਹੁਣ ਜ਼ੋਰ ਹੀ ਬੜਾ ਹੋ ਗਿਆ ਵਾ ਤੇ ਉਹਦਾ ਲਾਇਆ ਤੇ ਸੰਘਣਾ ਹੀ ਹੋਇਆ ਭਈਆਂ ਨੇ। ਐਤਕੀਂ ਚੰਗੇ ਬੰਦੇ ਮਿਲੇ ਆ। ਫੋਨ ਕਿਹਦਾ ਵੱਜਣ ਡਿਆ ਪਿਆ? ਅੱਛਾ ਭਾਜੀ ਆ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ ਵਧੀਆ ਵਧੀਆ। ਅੱਛਾ ਕੰਮ ਹੋ ਗਿਆ ਵਾ? ਹਾਂ ਤੇ ਭਾਜੀ ਬਹੁਤ ਵਧੀਆ ਹੋਇਆ ਫਿਰ ਤੇ। ਚਲੋ ਸ਼ੁਕਰ ਆ ਸ਼ੁਕਰ ਆ। ਉਹ ਚਾਹ ਪਾਣੀ ਟੈਨਸ਼ਨ ਨਾ ਲਓ ਤੁਸੀਂ, ਉਹ ਯਾਦ ਆ ਸਾਨੂੰ, ਪਰ ਇਹ ਆ ਵੀ ਕੰਮ ਬੜਾ ਲੇਟ ਹੋਇਆ ਜੀ ਭਾਜੀ, ਬੜਾ ਟਾਈਮ ਲਾਤਾ ਤੁਸੀਂ। ਚਲੋ ਪੱਕਾ ਹੋ ਗਿਆ ਨਾ? ਠੀਕ ਆ ਠੀਕ ਆ, ਕੋਈ ਗੱਲ ਨਹੀਂ। ਤੁਸੀਂ ਇੱਦਾਂ ਕਰੋ, ਮੈਨੂੰ ਤੁਸੀਂ ਪਰਸੋਂ ਮਿਲੋ, ਫਿਰ ਆਪਾਂ ਕਰਦੇ ਹਾਂ ਚਾਹ ਪਾਣੀ ਦਾ ਜੁਗਾੜ ਫਿਰ ਸਾਰਾ ਹੀ। ਆਹੋ ਉਹ ਨਾ ਫਿਕਰ ਕਰੋ ਤੁਸੀਂ, ਉਹ ਆਪਾਂ ਧੰਨ ਧੰਨ ਕਰ ਦਾਂਗੇ। ਠੀਕ ਆ ਭਾਈ। ਭਾਜੀ ਹੁਣ ਮੈਂ ਕੰਮ ਪੱਕਾ ਸਮਝਾਂ ਨਾ? ਠੀਕ ਆ ਜੀ ਠੀਕ ਆ ਜੀ, ਚਲੋ ਠੀਕ ਆ ਭਾਜੀ। ਲੈ ਵਿਪਨਾ, ਆਹ ਤੇ ਬਣ ਗਿਆ ਨਜ਼ਾਰਾ, ਹੁਣ ਬਣੀ ਉਹ ਗੱਲ, ਹੁਣ ਆਊ ਵਾਹੀ ਕਰਨ ਦਾ ਸਵਾਦ। ਅੱਗੇ ਐਂ ਮਰ ਮਰ ਵਾਹੀ ਕਰੀ ਦੀ ਸੀ। ਉਹ ਦੋ ਕਿੱਲਿਆਂ ਦਾ ਕਾਹਦਾ ਮਜ਼ਾ ਸੀ। ਹੁਣ ਤੇ ਸਾਰੀ ਪੈਲੀ ਆਪਣੀ ਹੋ ਗਈ ਆ, ਫਸਲ ਇਕੱਠੀ ਬੀਜਿਆ ਕਰਾਂਗੇ, ਆੜ੍ਹਤੀ ਤੋਂ ਪੈਸੇ ਚਾਰ ਫੜ ਲਿਆ ਕਰਾਂਗੇ, ਹੁਣ ਨਜ਼ਾਰਾ ਆਊ। ਹੁਣ ਏਦਾਂ ਕਰਦਾ ਵਾਂ, ਪਹਿਲੀ ਖੁਸ਼ਖਬਰੀ ਨਾ ਪੂਜਾ ਨੂੰ ਦਿੰਦਾ ਜਾ ਕੇ, ਵੇਖੀ ਕਿੱਦਾਂ ਖੁਸ਼ ਹੁੰਦੀ ਉਹ। ਹੁਣ ਠੀਕ ਆ। ਗੱਲ ਤੇ ਬੜੀ ਵਧੀਆ ਹੋਈ ਆ। ਜੇ ਕਿਤੇ ਏਦਾਂ ਚੱਲ ਗਿਆ ਨਾ, ਉਹਨੇ ਕਹਿਣਾ ਵਿਹੜਾ ਖਰਾਬ ਕਰਤਾ ਸੀ ਸਾਰਾ। ਪੈਰ ਧੋ ਹੀ ਲਵਾਂ ਪਹਿਲਾਂ। ਬੜੇ ਚਿਰ ਦਾ ਕੰਮ ਅੜਾਇਆ ਇਹਨੇ, ਮਸਾਂ ਕੰਮ ਬਣਿਆ ਨੀ। ਖੁਸ਼ਖਬਰੀ ਤੇ ਬੜੀ ਵਧੀਆ, ਪਰ ਜਿਹੜਾ ਚਾਹ ਪਾਣੀ ਵਾਲਾ ਕਿਹਾ ਨਾ ਕੰਮ ਉਹਨੇ, ਇਹ ਦੱਸਿਆ ਨਾ ਇਹਨੇ ਕੰਮ ਖਰਾਬ ਕਰਨਾ। ਪੂਜਾ, ਪੂਜਾ।
ਹਾਂਜੀ।
ਕਿੱਥੇ ਆ?
ਇੱਥੇ ਹੀ ਆ ਮੈਂ, ਕਿੱਥੇ ਜਾਣਾ ਵਾ?
ਉਹ ਬਾਹਰ ਆ।
ਹਾਂਜੀ, ਦੱਸੋ ਕੀ ਗੱਲ, ਬੜੇ ਖੁਸ਼ ਜੇ ਅੱਜ? ਅੱਜ ਕੀ ਹੋ ਗਿਆ ਐਸਾ ਪੈਲੀਆਂ 'ਚ?
ਫੋਨ ਆ ਗਿਆ ਭਾਈ ਦਾ, ਕਹਿੰਦਾ ਕਿ ਬਣ ਗਿਆ ਕੰਮ ਤੁਹਾਡਾ।
ਸੱਚੀ?
ਆਹੋ ਤੇ ਹੋਰ।
ਅੱਛਾ, ਫਿਰ?
ਹੋਰ ਕਿ ਮੈਨੂੰ ਮੇਰੀ ਤਾਂ ਸਾਰੀ ਥਕਾਵਟ ਹੀ ਲਾਤੀ ਇਹਨੇ ਫੜ ਕੇ। ਮੈਂ ਤੇ ਥੱਕਾ ਟੁੱਟਾ ਆਇਆ, ਜੀ ਨਹੀਂ ਕਰਦਾ ਕੰਮ ਕਰਨ ਨੂੰ। ਫੋਨ ਆ ਗਿਆ, ਮੇਰੇ ਮੇਰੇ ਸਾਰੇ ਦੁੱਖ ਹੀ ਭੁੱਲ ਗਏ ਵਾ ਮੈਨੂੰ ਤੇ।
ਅੱਛਾ। ਲੈ ਆਹ ਤੇ ਬੜਾ ਹੀ ਵਧੀਆ ਕੰਮ ਹੋਇਆ ਈ ਓਏ ਭਣੋਦਾ।
ਹੋਰ।
ਇਹਨੇ ਵੀ ਨਾ ਵੈਸੇ ਸਾਨੂੰ ਬਹੁਤਾ ਹੀ ਕੰਮ ਲਮਕਾ ਕੇ ਰੱਖਿਆ ਸੀ। ਅੱਜ ਪੱਚੀ ਛੱਬੀ ਦਿਨ ਹੋ ਚੱਲੇ ਆ ਘੱਟੋ ਘੱਟ ਵੀ।
ਮੈਂ ਕਿਸੇ ਕਰਾਤੀਆਂ ਮੈਂ ਬੰਦੇ ਨਾ, ਬੜਾ ਜੱਲਾ ਬੰਦਾ ਉਹਦਾ ਵੈਸੇ, ਐਡਾ ਲਾਲਚੀ ਬੰਦਾ ਨਾ ਨਵੀ, ਪੈਸੇ ਪੈਸੇ ਕਰੀ ਜਾਣਾ ਪਹਿਲਾਂ।
ਇਹ ਤੇ ਗੱਲ ਹੈ।
ਉਹ ਮੈਂ ਤੈਨੂੰ ਪੈਸੇ ਮਿਲ ਜਾਣਗੇ, ਪਹਿਲਾਂ ਕੰਮ ਤਾਂ ਕਰ ਦੇ। ਚਲੋ ਇਹ ਵੀ ਇੰਨਾ ਸ਼ੁਕਰ ਆ ਕੰਮ ਕਰਤਾ ਉਹਨੇ।
ਨਹੀਂ ਹੁਣ ਕੰਮ ਤੇ ਕਰਤਾ ਵਾ, ਪਰ ਹੁਣ ਫੇਰ ਤਾਂ ਨਹੀਂ ਪੈਸਿਆਂ ਵੱਲੋਂ ਕਹਿੰਦਾ ਕਿਤੇ?
ਹਾਂ। ਉਹ ਪੈਸੇ ਤੈਨੂੰ ਪਤਾ ਪੈਸੇ ਤੋਂ ਬਿਨਾਂ ਅੱਜ ਕੱਲ੍ਹ ਕੋਈ ਕੰਮ ਕਰਦਾ? ਪੈਸੇ ਸੁਣਾਉਂਦਾ ਉਹ ਪਹਿਲਾਂ ਅਗਲਾ ਕਹਿੰਦਾ ਪੈਸੇ ਦੇ ਦਿਓ।
ਤੇ ਤੁਸੀਂ ਕੀ ਕਿਹਾ ਫਿਰ?
ਮੈਂ ਕੀ ਕਹਿਣਾ, ਪੈਸੇ ਦੇਣੇ ਪੈਣੇ, ਤੈਨੂੰ ਦੱਸਣ ਡਿਆ ਵਾਂ। ਪੈਸੇ ਤੋਂ ਬਿਨਾਂ ਕੋਈ ਕੰਮ ਹਿੱਲਦਾ ਕੋਈ ਅੱਜ ਅੱਜ ਕੱਲ੍ਹ? ਅੱਜ ਕੱਲ੍ਹ ਤੇ ਨਿਆਣਾ ਨਹੀਂ ਜਾਂਦਾ ਬਾਹਰ ਪੈਸੇ ਤੋਂ ਬਿਨਾਂ।
ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਵੀ ਆਪਣਾ ਸਾਰਾ ਕੰਮ ਓਕੇ ਹੋ ਗਿਆ ਨਾ, A to Z ਸਾਰਾ ਹੋ ਗਿਆ ਨਾ?
ਆਹੋ ਕੰਮ ਓਕੇ ਆ, ਓਕੇ ਬਾਬਾ ਓਕੇ ਆ। ਹਾਂ
ਤੇ ਫਿਰ ਮੇਰੀ ਗੱਲ ਸੁਣੋ, ਕੋਈ ਗੱਲ ਨਹੀਂ, ਚਾਹ ਪਾਣੀ ਕਾ ਤੈਨੂੰ ਕੋਈ ਦਵਾਂਗੇ ਟਾਈਮ ਨਾਲ, ਕੋਈ ਗੱਲ ਨਹੀਂ ਆ। ਤੂੰ ਕਿਹੜਾ ਸਾਨੂੰ ਗਾੜੀ ਟਾਈਮ ਨਾਲ ਕੰਮ ਕਰਕੇ ਦਿੱਤਾ ਵਾ?
ਹਾਂ
ਮਹੀਨਾ ਹੋ ਚੱਲਿਆ ਘੱਟੋ ਘੱਟ, ਮੇਰੀ ਰਸੋਈ 'ਚ ਮੱਤ ਮਾਰੀ ਗਈ ਆ। ਉਹ ਤੇ ਵਿਚਾਰੀ ਮੈਡਮ ਰਮਾਨ ਨਾਲ ਤਿਆਰ ਬਿਆਰ ਹੋ ਕੇ ਚੱਲ ਜਾਂਦੀ ਆ ਕੰਮ ਕਰਨ। ਹੁਣ ਮੈਂ ਹੁਣ ਕਿਤੇ ਹਾਰ ਕੇ ਹਾ ਵਿਹਲੀ ਹੋ ਕੇ ਤੇ ਹੁਣ ਮੂੰਹ ਹੱਥ ਧੋਤਾ ਈ ਓ।
ਉਹ ਚੱਲ ਕੋਈ ਗੱਲ ਨਹੀਂ, ਮੁੱਲ ਤੇ ਪੈ ਗਿਆ ਨਾ ਕੰਮ ਕਰਨਾ, ਤੇਰਾ ਮੁੱਲ ਪੈ ਗਿਆ, ਕੰਮ ਹੋ ਗਿਆ ਨਾ। ਆ ਸਾਰੀਆਂ ਥਕਾਵਟਾਂ ਥਕੂਵਟਾਂ ਤੈਨੂੰ ਸਾਰੀਆਂ ਭੁੱਲ ਜਾਣੀਆਂ ਵੇਖੀ।
ਆਹੋ, ਇਹ ਤੇ ਗੱਲ ਠੀਕ ਆ।
ਆਹੋ।
ਚੱਲ ਜਿਹੜਾ ਕੰਮ ਅਸੀਂ ਚਾਹੁੰਦੇ ਸੀ ਨਾ, ਉਹ ਹੋ ਗਿਆ ਈ ਓ।
ਹਾਂ ਬਸ ਬਸ।
ਹੈਂ, ਤੇ ਮੈਂ ਕਹਿੰਦੀ ਹੁਣ ਇਹਦਾ ਕੋਈ ਹੱਲ ਕੱਢੋ, ਇਹਨੂੰ ਇੱਥੋਂ ਕੱਢੋ ਛੇਤੀ। ਇਹ ਮੈਨੂੰ ਬੜੀ ਭੈੜੀ ਲੱਗਦੀ ਹੈ ਇੱਥੇ ਵਿਹੜੇ ਦੇ ਵਿੱਚ। ਇਹ ਹੁਣ ਤੇ ਨਾ ਇਹਨੂੰ ਪਿਆਰ ਨਾਲ ਮਾਸਾ ਬੋਲ ਕੇ ਲੈਨੇ ਸੀ, ਇਹ ਤੇ ਹੁਣ ਨਾ ਆਰਡਰ ਜੇ ਝਾੜਦੀ ਹੁੰਦੀ ਸੀ, ਦੀਦੀ ਮੈਂ ਚੱਲੀ ਆ ਕੰਮ ਤੇ, ਤੁਸੀਂ ਆ ਵੀ ਕਰ ਲਿਓ ਹਾਂ, ਤੁਸੀਂ ਉਹ ਵੀ ਕਰ ਲਿਓ ਹਾਂ।
ਤੂੰ ਜਾਣ ਦੀ ਗੱਲ
ਮੈਨੂੰ ਵੀ ਉੱਥੇ ਚੁੱਪ ਕਰਕੇ ਬਹਿਣਾ ਪੈਂਦਾ ਸੀ।
ਉਹ ਤੂੰ ਜਾਣ ਦੀ ਗੱਲ ਕਰਨ ਡਈ ਆ, ਜਦੋਂ ਇਹਨੇ ਸੁਣਿਆ ਨਾ ਪੈਲੀ ਜਿਹੜੀ ਇਹਨੇ ਨਾ ਕਰ ਲਈ, ਇਹਨੇ ਹੌਕੇ ਨਾਲ ਮਰ ਜਾਣਾ ਮੈਨੂੰ ਲੱਗਦਾ ਉਦਾਂ ਹੀ।
ਆਹੋ, ਇਹ ਵੀ ਗੱਲ ਹੈ। ਚੱਲ ਮੇਰੀ ਗੱਲ ਸੁਣੋ ਤੁਸੀਂ, ਇਹਨੂੰ ਹਜੇ ਮੈਂ ਕਹਿੰਦੀ ਹਾਂ ਕੀ ਦੱਸਣਾ ਵਾ, ਰਹਿਣ ਦੋ, ਇਹਨੂੰ ਦੱਸਣਾ ਕੋਈ ਜ਼ਰੂਰੀ ਨਹੀਂ ਹੈਗਾ।
ਹਾਂ।
ਸਾਡਾ ਕੰਮ ਹੋ ਗਿਆ ਵਾ ਤੇ ਅਸੀਂ ਹੁਣ ਨਾ ਇਹਨੂੰ ਨਾ ਉਹ ਕੰਮ ਤੋਂ ਹਟਾ ਕੇ ਨਾ ਤੇ ਇੱਥੇ ਘਰ ਇਹਨੂੰ ਕੋਈ ਕੰਮ ਕਰਾਇਆ ਕਰੀਏ। ਹੁਣ ਇਹਦੀਆਂ ਕੁੜੀਆਂ ਵੀ ਢਾਹ ਦੇਣੀਆਂ ਮੈਂ ਸਕੂਲੋਂ, ਅੰਤਰਾ ਕੰਮ ਕੁੰਮ ਕਰਿਆ ਕਰਨ ਘਰ ਕੇ। ਮੇਰਾ ਲੱਕ ਰਹਿ ਗਿਆ ਅੰਤਰਾ ਕੰਮ ਕਰ ਕਰਕੇ ਇੱਥੇ।
ਅਜੇ ਦਬੂ ਘੁੱਟੂ ਰਹਿਣ ਦੇ ਗੱਲ ਮੈਂ ਤੈਨੂੰ ਦੱਸਾਂ, ਠੀਕ ਆ?
ਆਹੋ।
ਅਜੇ ਰੌਲਾ ਰੂਲਾ ਪਾਉਣ ਦੀ ਲੋੜ ਨਹੀਂ ਆ, ਠੀਕ ਆ।
ਆਹੋ, ਹਜੇ ਨਾ ਸਾਡਾ ਉਹਦੇ ਨਾਲ ਬੰਦੇ ਨਾਲ ਵੀ ਸਾਰਾ ਫੈਸਲਾ ਹੋ ਜੇ, ਉਹ ਨਾ ਹੋਏ ਵੀ ਉਹ ਪੈਸਿਆਂ ਤੋਂ ਕਿਤੇ ਗੱਲ ਅੜਾ ਕੇ ਰੱਖ ਦੇ ਫੇਰ। ਜਿਹੜਾ ਉਹ ਮੰਗਣ ਡਿਆ ਸਾਡੇ ਕੋਲ ਚਾਹ ਪਾਣੀ, ਉਹਨੂੰ ਵੀ ਪਹਿਲਾਂ ਕਿਸੇ ਪਾਸੇ ਲਾਉਣਾ ਪੈਣਾ ਆ।
ਉਹ ਗੱਲ ਸੁਣ ਮੇਰੀ, ਕੰਮ ਹੋ ਗਿਆ ਨਾ, ਪੈਸੇ ਤੇਰੇ ਜਿਹੜੇ ਆ ਨਾ ਕੋਈ ਗੱਲ ਨਹੀਂ, ਉਹ ਦਿੱਤੇ ਜਾਣਗੇ। ਲੱਖਾਂ ਦਾ ਕੰਮ- ਸਾਡਾ ਕੰਮ ਹੋਇਆ, ਤੂੰ ਨਾਲੇ ਪੈਸੇ ਪੈਸੇ ਕਰੀ ਜਾਣੀ, ਮੈਨੂੰ ਇਹ ਦੱਸ। ਉਹ ਗੱਲ ਤੇਰੀ।
ਚੱਲ ਕੋਈ ਨਹੀਂ, ਚੱਲ ਛੱਡੋ ਪਰਾਂ ਹੁਣ।
ਹਾਂ ਹਾਂ
ਤੇ ਮੇਰੀ ਗੱਲ ਸੁਣੋ, ਹੁਣ ਤੁਸੀਂ ਤੁਹਾਡੇ ਲਈ ਨਿੰਬੂ ਪਾਣੀ ਬਣਾਵਾਂ ਕਿ ਜਾਂ ਸਿੰਪਲ ਹੀ ਲਿਆਉਂਗੇ?
ਲਿਆ ਲਿਆ ਨਿੰਬੂ ਪਾਣੀ ਬਣਾ ਕੇ ਲਿਆ ਕੇ ਹੁਣ ਲਿਆਉਣਾ, ਅੱਜ ਤੇ ਪੀਣ ਨੂੰ ਜੀ ਕਰਨ ਡਿਆ।
ਵਾਕਈ ਅੱਜ ਤੇ ਹੱਕਦਾਰ ਵੀ ਹੈਗੇ ਆ ਤੁਸੀਂ।
ਹਾਂ।
ਚੱਲ ਕੋਈ ਨਹੀਂ, ਮੈਂ ਲਿਆਉਣੀ ਆ।
ਲੈ ਤੀ ਖੁਸ਼ ਹੋ ਗਈ ਪੂਜਾ ਵੀ। ਹੁਣ ਬਣੀ ਗੱਲ, ਹੁਣ ਆਊ ਜ਼ਿੰਦਗੀ ਜੀਣ ਦਾ ਨਜ਼ਾਰਾ। ਅੱਗੇ ਮਰਜ਼ੀ ਦਾ ਦੋ ਕਿੱਲੇ ਕੰਮ ਕਰ ਕਰਕੇ ਉਹ ਹਾਲਤ ਨਹੀਂ, ਹੁਣ ਤਾਂ ਲੱਖਾਂ ਦੀ ਪੈਲੀ ਆਪਣੇ ਨਾਂ ਹੋ ਗਈ ਹੈ। ਚੱਲ ਵਿਪਨ ਸਿਆਂ, ਹੁਣ ਮਜ਼ਾ ਆਊਗਾ।
ਚੱਲ ਹਾਂ ਪੂਜਾ, ਪਹਿਲਾਂ ਨਿੰਬੂ ਪਾਣੀ ਬਣਾ ਦਿੰਨੀ ਆ ਇਹਨੂੰ। ਉਦਾਂ ਵੈਸੇ ਨਾ ਵਿਪਨ ਦੀ ਗੱਲ ਸਹੀ ਵੀ ਹੈਗੀ ਆ ਵੀ ਗੱਲ ਨੂੰ ਹਜੇ ਨਾ ਦੱਬੋ ਘੁੱਟੂ ਹੀ ਰਹਿਣ ਦਾ। ਇਹ ਤੇ ਮੇਰਾ ਹੀ ਫਾਇਦਾ ਇਹਦੇ ਵਿੱਚ, ਮੈਨੂੰ ਤੇ ਫ੍ਰੀ ਦੀਆਂ ਤਿੰਨ ਨੌਕਰਾਣੀਆਂ ਮਿਲੀਆਂ ਵਾ। ਇਦਾਂ ਹੀ ਠੀਕ ਰਹਿਣਾ ਕੰਮ। ਇਹ ਆ ਵੀ ਜੇ ਕਿਤੇ ਬਹੁਤੀ ਇਹ ਵੀ ਬੜੀ ਭੂਏ ਚੜੀ ਸੀ ਨਾ, ਕਿੱਦਾਂ ਆਰਡਰ ਤੇ ਆਰਡਰ ਮਾਰ ਕੇ ਚੱਲ ਜਾਂਦੀ ਹੁੰਦੀ ਸੀ, ਦੀਦੀ ਆ ਵੀ ਕੰਮ ਕਰ ਲਓ, ਉਹ ਵੀ ਕੰਮ ਕਰ ਲਓ। ਵੇਖੀ ਸਹੀ ਹੁਣ ਏ ਟੂ ਜ਼ੈਡ ਤੁਹਾਡੇ ਕੋਲ ਸਾਰੇ ਕੰਮ ਕਰਾਇਆ ਕਰੂੰਗੀ ਮੈਂ, ਤੁਹਾਨੂੰ ਲੱਗ ਪਤਾ ਜਾਊਗਾ ਵੀ ਕੰਮ ਹੁੰਦੇ ਕਿੱਦਾਂ ਆ।
ਮੰਮਾ।
ਹਾਂ ਪੁੱਤ।
ਮੰਮਾ, ਤੁਸੀਂ ਤੇ ਸੱਚੀ ਕਹਿੰਦੇ ਸੀ ਉਹ ਵੀ ਤੁਰਦੇ ਨਹੀਂ ਨਾ।
ਹਾਂ ਪੁੱਤ।
ਮੰਮਾ, ਤੂੰ ਅੱਜ ਮੈਨੂੰ ਵੀ ਲਾਤਾ ਨਾ, ਮੈਨੂੰ ਕਾਕਾ ਕਹਿੰਦੇ ਸੀ, ਮੈਂ ਤੇ ਉੱਥੇ ਚੰਗੀ ਭਲੀ ਖੇਡਣ ਦੀ ਸੀ।
ਪੁੱਤ, ਖੇਡਣ ਤੂੰ ਚੰਗੀ ਭਲੀ ਡਈ ਸੀ, ਪਰ ਵੇ ਮੈਂ ਜਿੰਨਾ ਚਿਰ ਕੰਮ ਕਰਦੀ ਹਾਂ ਤੂੰ ਖੇਡਦੀ ਰਹੀ। ਕਿੱਦਾਂ ਤੂੰ ਉਹਦੇ ਸਾਈਕਲ ਨੂੰ ਘੁਮਾਉਣ ਡਈ। ਪਹਿਲਾਂ ਤੈਨੂੰ ਵਿਚਾਰੇ ਨੇ ਇੱਕ ਵਾਰੀ ਦੌਕਾ ਨਹੀਂ ਕਿਤੇ ਮਾਰਿਆ ਕਿ ਜੋਤ ਮੇਰੇ ਸਾਈਕਲ ਨੂੰ ਨਾ ਛੇੜ।
ਮੰਮਾ।
ਪੁੱਤ, ਉਹਦੇ ਸਾਈਕਲ ਨੂੰ ਨਾ ਛੇੜਿਆ ਕਰ, ਉਹ ਤੈਨੂੰ ਪਤਾ ਚਾਰਜ ਕਰੀਦਾ ਵਾ ਤੇ ਏਦਾਂ ਬਾਰ-ਬਾਰ ਛੇੜਦੇ, ਜਦੋਂ ਸਾਈਕਲ ਖਰਾਬ ਹੋ ਗਿਆ ਤਾਂ ਉਹਨੇ ਕਿੱਥੋਂ ਲੈਣਾ ਵਾ?
ਮੰਮਾ, ਕੋਈ ਨੀ, ਪਰ ਤੁਸੀਂ ਮੈਨੂੰ ਉੱਥੇ ਰਹਿਣ ਦੇ ਤੇ ਸ਼ਾਮਾਂ ਤੱਕ, ਤੁਸੀਂ ਫਿਰ ਤੋਂ ਸ਼ਾਮਾਂ ਨੂੰ ਆਉਣਾ ਸੀ।
ਤੇਰਾ ਜੀ ਲੱਗ ਗਿਆ ਇੱਥੇ?
ਹਮ।
ਚੱਲ ਕੋਈ ਗੱਲ ਨਹੀਂ, ਫਿਰ ਜੇ ਸ਼ਾਮਾਂ ਨੂੰ ਜਾਂ ਸਵੇਰੇ ਮੈਂ ਜਾਊਂਗੀ ਨਾ ਤੇ ਕੋਈ ਨੀ, ਹੁਣ ਜਿੰਨੇ ਦਿਨ ਛੁੱਟੀਆਂ ਨਾ ਉਹਨਾਂ ਦਿਨ ਮੈਂ ਤੁਹਾਨੂੰ ਨਾਲ ਲੈ ਜਾਇਆ ਕਰੂੰਗੀ, ਠੀਕ ਆ? ਪਰ ਇਹ ਕਿ ਜਿੱਦਾਂ ਤੂੰ ਅੱਜ ਸਾਈਕਲ ਨੂੰ ਚਲਾਇਆ ਨਾ, ਉੱਥੇ ਏਦਾਂ ਨਹੀਂ ਸ਼ੈਤਾਨੀ ਕਰਨੀ। ਜਾ ਕੇ ਉੱਥੇ ਪਾਣੀ ਪੂਣੀ ਪੁੱਛਦੇ ਓਦਾਂ ਵੀਰ ਨੂੰ, ਲਾਗੇ ਉਹਦੇ ਬਈ ਦਾ ਗੱਲਾਂ ਬਾਤਾਂ ਮਾਰੀ ਦੇ ਹੋਈਆਂ ਵਾ। ਇਹ ਵੇਖਿਆ ਉਹਦੇ ਸਾਈਕਲ ਨਾ ਡਈ ਜਾਂਦੀ, ਸ਼ੈਤਾਨੀ ਕਰੀ ਜਾਂਦੀ ਸੀ।
ਹਾਂਜੀ।
ਤੇ ਬਾਕੀ ਵੇਖ ਲਾ ਪੁੱਤ, ਤੂੰ ਆਖਣ ਡਈ ਨਾ ਤੁਰਦਾ ਨਹੀਂ, ਇਹ ਵੀ ਪਰਮਾਤਮਾ ਦਾ ਕੋਈ ਕਰਿਸ਼ਮਾ ਕੀ ਹੁੰਦਾ ਵਾ, ਵੇਖ ਲਾ ਕੀ ਹਿਸਾਬ ਹੋ ਜਾਂਦਾ ਵਾ।
ਹੂੰ।
ਕਹਿ ਦਿੰਦੇ ਆ ਸੌ ਦੁੱਖ ਸੁੱਖ ਆ, ਵੇਖ ਲਾ ਸ਼ੁਰੂ ਤੋਂ ਨਹੀਂ ਵਿਚਾਰਾ ਕਦੇ ਤੁਰਿਆ। ਉਹਦੀ ਭੈਣ ਉਦਣ ਆਈ ਸੀ ਨਾ ਤੇ ਦੱਸਣ ਡਈ, ਕਹਿੰਦੀ ਸਾਲ ਡੇਢ ਸਾਲ ਦਾ ਸੀ, ਕਹਿੰਦੀ ਜਿਉਂਦਾ ਮੰਜੇ ਤੇ ਪਿਆ ਵਾ, ਕਹਿੰਦੀ ਏਦਾਂ ਤੇ ਏਦਾਂ ਹੀ ਆ।
ਹੂੰ।
ਵੇਖ ਲਾ ਉਹਦਾ ਵੀ ਤੇ ਜੀ ਕਰਦਾ ਹੀ ਨਾ ਵਿਚਾਰਾ ਤੁਰਨ ਨੂੰ, ਪਰ ਉਹ ਤੁਰ ਨਹੀਂ ਸਕਦਾ।
ਹਾਂਜੀ।
ਤੇ ਤੂੰ ਨਾ ਉਹਦੇ ਲਾਗੇ ਨਾ ਇਹੋ ਜਿਹੀ ਗੱਲ ਕਰਿਓ, ਹੁਣ ਜਿੰਨੇ ਦਿਨ ਤੁਹਾਨੂੰ ਮੈਂ ਖੜਨਾ ਨਾ, ਐਂ ਗੱਲਾਂ ਬਾਤਾਂ ਕਰਕੇ ਤੇ ਵਧੀਆ ਉਹਦੇ ਨਾਲ ਗੱਲਾਂ ਕਰਿਓ।
ਹਾਂ।
ਇਹ ਨਾ ਪੁੱਛਿਓ ਤੁਸੀਂ ਵੀਰ ਤੁਰ ਕਿਉਂ ਨਹੀਂ ਸਕਦੇ ਜਾਂ ਤੁਹਾਡਾ ਜੀ ਕਰਦਾ ਤੁਰਨ ਨੂੰ। ਇਹੋ ਜਿਹੀਆਂ ਗੱਲਾਂ ਕਰੀਏ ਨਾ ਤੇ ਤੁਹਾਨੂੰ ਪਤਾ ਨਿਆਣੇ ਦੇ ਮਨ ਤੇ ਕੀ ਪ੍ਰਭਾਵ ਪਊਗਾ। ਉਹ ਵਿਚਾਰਾ ਹੋ ਭਾਵੇਂ ਵੱਡਾ ਹੀ ਗਿਆ ਵਾ ਨਾ, ਪਰ ਜੇ ਉਹ ਤੁਰ ਨਹੀਂ ਸਕਦਾ ਤਾਂ ਉਹ ਨਿਆਣਾ ਹੀ ਆ।
ਹਾਂਜੀ।
ਦਿਮਾਗ ਦਾ ਤਾਂ ਸਾਰਾ ਪੰਜਾਂ ਸੱਤਾਂ ਸਾਲਾਂ ਦੇ ਦਿਮਾਗ ਨਿਆਣੇ ਜਿੰਨਾ ਹੀ ਆ।
ਹਾਂਜੀ।
ਆਹੋ, ਤੇ ਤੁਸੀਂ ਉਹਨੂੰ ਨਾ ਕੋਈ ਸ਼ਿਕਿਓ ਚੰਗਾ।
ਹਾਂਜੀ।
ਫੇਰ ਸਵੇਰੇ ਜਾਊਂਗੀ ਨਾ, ਫਿਰ ਮੈਂ ਤੁਹਾਨੂੰ ਨਾਲ ਲੈ ਜਾਊਂਗੀ।
ਹੂੰ, ਠੀਕ।
ਮੈਂ ਅੱਜ ਵੀ ਨਹੀਂ ਤੁਹਾਨੂੰ ਖੜਨਾ ਤਾਂ ਮੈਂ ਸੋਚਿਆ ਰਹਿਣ ਦੂੰਗੀ, ਤੇ ਪਰ ਤੁਸੀਂ ਘਰ ਵੀ ਬੜੀ ਸ਼ੈਤਾਨੀ ਕਰਨੀ, ਦੋਵੇਂ ਭੈਣਾਂ ਕਿੰਨਾ ਲੜੀ ਜਾਂਦੀਆਂ ਆਪਸ ਦੇ ਵਿੱਚ। ਤੇ ਮੈਂ ਸੋਚਿਆ ਮੈਂ ਕਿਹਾ ਚੱਲ ਨਾਲ ਲੈ ਜਾਂਦੀ, ਬਹੁਤ ਟਾਈਮ ਪਾਸ ਹੋ ਜੂ। ਨਾਲੇ ਨੂਰ ਨੇ ਤਾਂ ਜਵਾਬ ਮੇਰੇ ਨਾਲ ਕੱਪੜੇ ਕੁੱਪੜੇ ਨਾਲ ਹੰਘਾਲ ਤੇ।
ਹਾਂਜੀ।
ਉਹ ਸਕੂਲ ਦਾ ਕੰਮ ਨਿਬੜ ਗਿਆ ਪੁੱਤ?
ਮੰਮਾ, ਹਾਂਜੀ, ਉਹ ਨਿਬੜ ਗਿਆ।
ਆ ਜਾਓ, ਆ ਜਾਓ ਪੁੱਤ।
ਮੰਮਾ, ਇੱਥੇ ਬਹਿ ਜਾਂਦੇ ਆ।
ਮੰਮਾ, ਮੰਮਾ, ਮੇਰਾ ਅੱਜ ਕੰਮ ਰਹਿੰਦਾ, ਮੈਨੂੰ ਨੀ ਸਮਝ ਆਉਂਦੀ, ਨੂਰ ਦੀਦੀ ਨੂੰ ਕਹਿ ਮੈਨੂੰ ਕਰਾ ਦੇ।
ਆ ਪੁੱਤ, ਮੰਜੇ ਦੇ ਤੇ ਬਾਹਰ ਡਿੱਟੀ ਆ, ਹਵਾ ਵੇ ਕਿੰਨੀ ਸੋਹਣੀ ਵਗਣ ਡਈ ਆ। ਇੱਥੇ ਬਹਿਣਾ ਵਾ?
ਬਹਿ ਜਾਓ ਇੱਥੇ, ਹੁਣ ਅੰਦਰ ਕਿਹੜਾ ਕੋਈ ਕੰਮ ਹੈਗਾ ਵਾ। ਬਹਿ ਜਾਓ।
ਚਲੋ ਪਰੇ ਹੋ ਜਾ, ਮੈਂ ਤਾਂ ਬਹਿ ਤੇ ਜਾਂਦੀ ਆ ਘੜੀ। ਘਰ ਦਾ ਕੰਮ ਤੇ ਸਾਰਾ ਨਿਬੜ ਹੀ ਗਿਆ ਵਾ, ਪਤਾ ਨੀ ਦੀਦੀ ਕੀ ਕਰਨ ਡਈ ਹੋਣੀ ਆ।
ਪਤਾ ਨਹੀਂ।
ਜਾ ਨੂਰ, ਪਾਣੀ ਲੈ ਕੇ ਆ ਘੁੱਟ, ਤੁਰ ਤੁਰ ਕੇ ਨਾ ਸਾਹ ਚੜ ਜਾਂਦਾ।
ਲਿਆ ਦੇਣੀ ਮੰਮਾ। ਹਾਂਜੀ।
ਜੋਤ, ਹਲੇ ਤੇਰਾ ਪੁੱਤ ਕੰਮ ਨਿਬੜਿਆ ਨਹੀਂ ਹੈ?
ਨਹੀਂ।
ਤੇ ਤੈਨੂੰ ਕਿੰਨੇ ਦਿਨਾਂ ਦਾ ਮੈਂ ਕਹਿਣ ਡਈ, ਤੂੰ ਕੰਮ ਕਿਉਂ ਨਹੀਂ ਕਰਨ ਡਈ?
ਅੰਮਾ, ਨੂਰ ਦੀਦੀ ਵੀ ਆਪਣਾ ਕੰਮ ਕਰਦੀ ਤੇ ਮੈਨੂੰ ਨਹੀਂ ਸਮਝ ਲੱਗਦੀ।
ਅੱਛਾ ਅੱਛਾ, ਤੇ ਕੰਮ ਸਮਝ ਨਹੀਂ ਲੱਗਦੀ ਤੂੰ? ਮੈਂ ਉਦੋਂ ਦਾ ਦੱਸਦੀ ਤੇ ਨੂਰ ਦੀ ਤੈਨੂੰ ਘੱਟ ਦੱਸ ਦਿੰਦੀ ਕੰਮ। ਜਿਹੜੀ ਕੰਮ ਦੀ ਨਾ ਸਮਝ ਆਵੇ, ਉਸੇ ਵੇਲੇ ਬੰਦਾ ਫੋਨ ਦੇ ਤੋਂ ਚੈੱਕ ਕਰ ਲੈਂਦਾ। ਫੋਨ ਦੇ ਵਿੱਚ ਕੱਢ ਲਿਆ ਕਰੋ, ਕਿੰਨੇ ਐਪ ਭਰੇ ਆ ਤੁਸੀਂ।
ਮੰਮਾ, ਤੁਸੀਂ ਤਾਂ ਬਸ ਨੂਰ ਦੀਦੀ ਨੂੰ ਫੋਨ ਦਿੰਦੇ, ਮੈਨੂੰ ਤੇ ਦਿੰਦੇ ਨਹੀਂ।
ਪੁੱਤ, ਉਹਦੀ ਕਲਾਸ ਵੱਡੀ ਹੈ ਨਾ, ਤੁਹਾਨੂੰ ਇੱਕ ਕਰਕੇ ਕੰਮ ਕਰਨਾ ਪੈਂਦਾ ਵਾ। ਤੇ ਤੈਨੂੰ ਮੈਂ ਫੋਨ ਦਵਾਂ ਜਦੋਂ ਵੀ ਕੋਈ ਕੰਮ ਕਰਨ ਵਾਸਤੇ, ਤੂੰ ਗੇਮਾਂ ਖੇਡਦੀ ਰਹਿੰਦੀ ਆ। ਤੈਨੂੰ ਇਹ ਨਹੀਂ ਹੈਗਾ ਕਿ ਮੈਂ ਕੋਈ ਕੰਮ ਕਰ ਲਾਂ ਜਾਂ ਨਾ ਕਰ ਲਾਂ। ਕੋਈ ਨਹੀਂ, ਹੁਣ ਦੋ ਚਾਰ ਛੁੱਟੀਆਂ ਰਹਿ ਗਈਆਂ, ਨੂਰ ਕੰਮ ਕਰਵਾ ਦਿੰਦੀ ਹੈ। ਚੰਗਾ, ਆਪ ਨਾ ਕਿਤਾਬਾਂ ਨੂੰ ਮੇਰਾ ਪੁੱਤ ਪਾੜੀ ਜਾਵੇਂ, ਤੈਨੂੰ ਪਤਾ ਕਿਤਾਬਾਂ ਪੜ੍ਹ ਕੇ ਨਾ ਮੈਡਮ ਨੇ ਗੁੱਸੇ ਬੜਾ ਹੋਣਾ ਈ। ਨੂਰ, ਆ ਜਾ ਪੁੱਤ। ਤੂੰ ਪੀ ਲਿਆ?
ਹਾਂਜੀ।
ਲੈ ਜਾ, ਤੂੰ ਪੀ ਲੈ ਪਾਣੀ ਪੁੱਤ। ਠੰਡੇ ਪਾਣੀ ਵੇਲੇ ਕਿੱਡੀ ਛੇਤੀ ਪੈਂਦੀ ਹੈ। ਨੂਰ, ਬੜਾ ਠੰਡਾ ਪਾਣੀ ਪੁੱਤ।
ਮਿਕਸ ਕਰਾਂ?
ਨਹੀਂ, ਰਹਿਣ ਦੇ ਹੁਣ ਕੇ।
ਪੰਮ ਆ ਗਈ ਆ?
ਹਾਂਜੀ ਦੀਦੀ, ਆ ਗਏ ਆ। ਕੀ ਕਰਨ ਡੇ ਤੁਸੀਂ? ਘੜੀ ਰੈਸਟ ਕਰ ਲੈਣੀ ਦੁਪਹਿਰੇ।
ਰੈਸਟ ਕਾਦੀ ਕਰਨੀ ਸੀ, ਮੈਂ ਤੇ ਆਪ ਕੰਮ ਤੋਂ ਹੁਣੇ ਵਿਹਲੀ ਹੋਈ ਸੀ। ਹੁਣੇ ਮੈਂ ਵੀ ਨਹਾ ਧੋ ਕੇ ਆਈ ਸੀ ਬਾਹਰ ਨੂੰ। ਮੈਂ ਤਾਂ ਹੀ ਕਹਿਣੀ, ਮੈਂ ਚੱਲ ਕੱਲੀ ਉੱਥੇ ਕੀ ਬਵਾਂ ਰੁੱਖਾਂ ਥੱਲੇ ਜਾ ਕੇ, ਮੈਂ ਚੱਲ ਆਉਂਦੀ ਆ ਤੇ ਕੁੜੀਆਂ ਲੈ ਕੇ ਘੜੀ ਬਹਿ ਜੰਨੀ ਆ। ਕੱਲਿਆਂ ਦਾ ਤੈਨੂੰ ਪਤਾ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਹੈਗਾ।
ਨਹੀਂ, ਹੈ ਤਾਂ ਸਹੀ ਹੈ ਦੀਦੀ, ਮੈਂ ਤਾਂ ਸਵੇਰੇ ਸਾਰਾ ਝਾੜੂ ਝੂੜੂ ਲਾ ਗਈ ਸੀ, ਪਰ ਆ ਮੀਂਹ ਨੇ ਵੇਖ ਲਓ ਕਿੰਨਾ ਨਰਕ ਪਾਤਾ।
ਆਹੋ, ਉਹ ਨੇਰੀ ਚੱਲਦੀ ਆ ਤੇ ਫੇਰ ਉਹ ਹਾਲ ਹੋ ਜਾਂਦਾ। ਇੱਕ ਆ ਬੂਹੇ ਗਾੜੀ ਸਫੈਦਾ ਆ ਨਾ, ਇਹ ਸਾਰੇ ਪੱਤੇ ਉੱਡ ਉੱਡ ਕੇ ਅੰਦਰ ਨੂੰ ਚਲ ਜਾਂਦੇ ਆ।
ਹਾਂ,
ਜਿੰਨੀ ਵਾਰੀ ਮਰਜ਼ੀ ਝਾੜੀ ਲਾਈ ਜਾ ਹਾਂ, ਉੱਥੇ ਫੇਰ ਉਹ ਹਾਲ ਹੀ ਰਹਿੰਦਾ ਵਾ।
ਪੱਤੇ ਆਉਂਦੇ ਆ ਨਾ। ਉੱਥੇ ਵੀ ਅੱਜ ਬੜਾ ਬੁਰਾ ਹਾਲ ਹੈ। ਜਿੰਨਾ ਚਿਰ ਘੰਟਾ ਦੋ ਘੰਟਾ ਉੱਥੇ ਰੁਕੀ ਹੈ ਨਾ, ਕਿਤੇ ਮੀਂਹ ਆਂਦਾ ਸੀ ਅੰਤਰਾ ਤੇਰਾ ਦੇਣਾ ਕੀ।
ਹੂੰ,
ਵੇਖਿਆ ਤੁਸੀਂ ਕੀ ਹਿਸਾਬ ਸੀ? ਪਰ ਇੰਨਾ ਹੋ ਗਿਆ ਵਾ ਕਿ ਅੱਜ ਨੂਰ ਹੋਣੇ ਨਾਲ ਗਈਆਂ ਸੀ ਨਾ, ਤੇ ਮੇਰਾ ਕੰਮ ਬੜਾ ਨਿਬੜ ਗਿਆ।
ਬਹੁਤ ਮੀਂਹ ਤੇਜ਼ ਸੀ।
ਉਧਰੋਂ ਨੇਰ ਖਾਨਾ ਆਖੇ ਮੈਂ ਅੱਜ ਹੀ ਆ, ਇਹਨਾਂ ਨੇ ਬਾਹਰੋਂ ਨੂਰ ਨੇ ਸਾਰਾ ਵਿਹੜਾ ਵੂੜਾ ਕੱਢਤਾ ਤੇ ਮੈਂ ਅੰਦਰਾਂ ਦੀ ਸਾਫ਼ ਸਫਾਈ ਕਰਕੇ ਤੇ ਰੋਟੀ ਪਾਣੀ ਬਣਾ ਲਿਆ।
ਨਹੀਂ, ਮੇਰੀ ਗੱਲ ਸੁਣ, ਉਹ ਤੇ ਗੱਲ ਤੇਰੀ ਠੀਕ ਆ, ਪਰ ਇੰਨੀ ਗਰਮੀ ਸੀ, ਮੀਂਹ ਭਾਵੇਂ ਪੈਣ ਡਿਆ ਸੀ, ਪਰ ਗੁੰਮ ਕਿੰਨਾ ਹੋ ਗਿਆ ਫੇਰ ਬਾਅਦ ਚ।
ਹਾਂਜੀ।
ਆਹ ਹੁਣੇ ਮੀਂਹ ਹਾਂ ਪੈ ਕੇ ਹਟਿਆ ਨਾ ਤੇ ਧੁੱਪ ਵੇਖ ਫੇਰ ਕਿੱਦਾਂ ਚਮਕਣ ਡੈ ਪਈ ਆ।
ਆਹੋ, ਨਹੀਂ ਤੇ ਆਹੋ, ਨਹੀਂ ਹੈ ਤੇ ਏਦਾਂ ਹੀ ਆ।
ਤੇ ਤੈਨੂੰ ਮੈਂ ਕਹਿਣ ਡਈ ਸੀ ਵੀ ਇਹਨਾਂ ਨੂੰ ਨਾ ਖੜਿਆ ਕਰ, ਸਗੋਂ ਨਿਆਣੇ ਨੀ ਖੜੀਦੇ ਹੁੰਦੇ ਨਾਲ।
ਨਹੀਂ ਦੀਦੀ, ਖਾਣਾ ਤੇ ਨਹੀਂ ਮੈਂ ਨਾਲ। ਤੁਹਾਡੇ ਸਾਹਮਣੇ ਜੋਤ ਕਿੰਨੀ ਸ਼ੈਤਾਨੀ ਕਰਦੀ ਆ, ਤੇ ਮੈਂ ਕਿਹਾ ਇਹਨੇ ਇੱਥੇ ਵੀ ਦੋਵਾਂ ਭੈਣਾਂ ਲੜੀ ਜਾਣਾ ਵਾ। ਇਹਨੇ ਜਿੰਨੀਆਂ ਆਪਣੀਆਂ ਸਕੂਲ ਵਾਲੀਆਂ ਨਵੀਆਂ ਬੁੱਕਾਂ ਵਾ ਨਾ, ਲਿਖ ਲਿਖ ਕੇ ਨਾ ਸਾਰੀਆਂ ਭਰ ਲੈਣ ਲੱਗੀ। ਇਹਨੂੰ ਇਹ ਥੋੜਾ ਪਤਾ ਲੱਗਦਾ ਕਿ ਮੈਂ ਛੁੱਟੀਆਂ ਦਾ ਕੰਮ ਹੀ ਕਰਨਾ ਵਾ। ਤੇ ਮੈਂ ਕਿਹਾ ਚੱਲ ਮੇਰੇ ਨਾਲ ਜਾਊਗੀ ਤੇ ਆਰੇ ਲੱਗ ਜੂਗੀ। ਇਹਨੇ ਸਗੋਂ ਸ਼ੈਤਾਨੀ ਕਰਨੀ ਹੁੰਦੀ ਆ। ਪਰ ਨੂਰ ਦਾ ਦੀਦੀ ਮੈਨੂੰ ਬੜਾ ਸੁੱਖ ਸੀ। ਨੂਰ ਤੇ ਮੈਨੂੰ ਏਦਾਂ ਲੱਗਾ ਜਿੱਦਾਂ ਅੱਜ ਮੈਂ ਕੋਈ ਕੰਮ ਕਰਨੇ ਨਹੀਂ ਡਈ। ਸਾਰਾ ਬਾਹਰੋਂ ਉਹਨੇ ਬਾਹਰੀ ਕੂੜਾ ਕਰਤਾ, ਕੱਪੜੇ ਕੁੱਪੜੇ ਨਾਲ ਹੰਘਾਲ ਤੇ ਮਿੰਟੋ ਮਿੰਟੀ ਮੇਰਾ ਕੰਮ ਨਿਬੜ ਗਿਆ ਸਾਰਾ ਹੀ।
ਨਾਲ ਤਾਈ ਤਾਈ ਆਪਾਂ ਨਾ ਉੱਥੇ ਨਾ ਬੜਾ ਮਜ਼ਾ ਕੀਤਾ।
ਚਲੋ ਹਾਂ,
ਉੱਥੇ ਉਹਨਾਂ ਨੇ ਕੱਖ ਨਹੀਂ ਕਹਿਣਾ, ਪਰ ਜੋ ਮਰਜ਼ੀ ਬਣਾਓ।
ਅੱਛਾ,
ਹਾਂਜੀ।
ਨਹੀਂ, ਉਹ ਤੇ ਗੱਲ ਤੇਰੀ ਠੀਕ ਵਾ, ਪਰ ਮੇਰੀ ਗੱਲ ਸੁਣ, ਕਿਸੇ ਦੇ ਘਰ ਜਾ ਕੇ ਨਾ ਇੰਨੀ ਭੁੱਖ ਨਹੀਂ ਵਰਤਾਈ ਦੀ ਹੁੰਦੀ। ਅਗਲਿਆਂ ਨੇ ਕਹਿਣਾ ਖਰੇ ਇਹਦੇ ਤਾਈ ਤਾਇਆ ਇਹਨੂੰ ਕੁਛ ਖਾਣ ਨੂੰ ਨਹੀਂ ਦਿੰਦੇ ਹੈਗੇ। ਏਦਾਂ ਥੋੜਾ ਕਰੀਦਾ ਹੁੰਦਾ ਵਾ। ਕੀ ਗੱਲ, ਘਰ ਤੁਹਾਨੂੰ ਕੋਈ ਚੀਜ਼ ਨਹੀਂ ਮਿਲਦੀ ਖਾਣ ਨੂੰ? ਜਿਹੜੀ ਚੀਜ਼ ਤੁਸੀਂ ਕਹਿੰਦੇ ਉਹ ਚੀਜ਼ ਤੁਹਾਨੂੰ ਬਣਾ ਕੇ ਦੇਈਦੀ ਆ। ਬਾਹਰ ਜਾ ਕੇ ਨਹੀਂ ਏਦਾਂ ਕਈ ਕਰੀਦਾ ਹੁੰਦਾ। ਭਾਵੇਂ ਉਹ ਬੋਲਦੇ ਚੱਲਦੇ ਨਹੀਂ ਆ ਚੱਜ ਨਾਲ, ਪਰ ਅਗਲਿਆਂ ਨੂੰ ਸਮਝ ਤੇ ਸਾਰੀ ਆ ਨਾ। ਹੈ ਤੇ ਅਕਸਰ ਉਹ ਜਵਾਨ ਹੀ ਆ, ਸਮਝ ਤੇ ਸਾਰੀ ਆ ਉਹਨਾਂ ਨੂੰ।
ਹਾਂਜੀ ਹਾਂਜੀ, ਨਹੀਂ ਹੈ ਤੇ ਏਦਾਂ ਹੀ ਆ ਹਿਸਾਬ।
ਨਾ ਕਰਿਆ ਕਰ ਏਦਾਂ, ਚੰਗਾ।
ਉਹ ਨਾ ਸਬਦੇ ਦੇ ਵਿੱਚ ਉਹਦੀ ਭੈਣ ਨਾ ਬਿਸਕੁਟ ਭੁਜੀਆ ਬੜਾ ਕੁਛ ਸੁੱਕਾ ਸਾਰਾ ਸਮਾਨ ਛੱਡ ਕੇ ਗਈ ਸੀ, ਤੇ ਉਹ ਇਹਨੂੰ ਦੱਸਤਾ ਹੋਣਾ ਕਿ ਉਹਨੇ ਆਹ ਚੀਜ਼ ਇੱਥੇ ਪਈ ਆ, ਤੇ ਇਹ ਜਾਵੇ ਤੇ ਨਾਲੇ ਦੋ ਆਪ ਖਾ ਲੇ, ਦੋ ਉਹਦੇ ਮੁੰਡੇ ਨੂੰ ਖਵਾ ਲਿਓ, ਉਹ ਵਾਲੇ ਨੂੰ ਦੋ ਆਪ ਖਾ ਲੇ, ਫੇਰ ਉਹਨੂੰ ਖਵਾ ਲਿਆ, ਤੇ ਇਹ ਕਰਕੇ ਉਹਨੂੰ ਮੌਜਾਂ ਲੱਗੀਆਂ ਸੀ।
ਅੱਛਾ, ਇਹਦੇ ਤੇ ਨਜ਼ਾਰੇ ਲੱਗੇ ਸੀ ਉੱਥੇ ਫਿਰ, ਇਹਨੂੰ ਤੇ ਭਾਵੇਂ ਉੱਥੇ ਛੱਡ ਆਉਂਦੀਆਂ ਤੇ ਇਹਨੇ ਤਾਂ ਵੀ ਨਹੀਂ ਸੀ ਆਉਣਾ।
ਹਾਂਜੀ ਹਾਂਜੀ, ਆਹੋ। ਤੇ ਦੀਦੀ
ਤੇ ਵੈਸੇ ਨਾ ਓਦਾਂ ਇੱਕ ਗੱਲ ਆ, ਗੱਲ ਤੇ ਤੇਰੀ ਠੀਕ ਆ, ਕੁੜੀਆਂ ਨੂੰ ਵੈਸੇ ਕੰਮ 'ਚ ਡਾਏਂਗੀ ਨਾ ਤੇ ਇਹਨਾਂ ਦਾ ਵੀ ਹੱਥ ਖੁੱਲੂਗਾ। ਤੈਨੂੰ ਪਤਾ ਕੱਲ ਨੂੰ ਧੀਆਂ ਭੈਣਾਂ ਜਦੋਂ ਵਿਆਹੀਆਂ ਜਾਂਦੀਆਂ ਆ, ਕਿਸੇ ਦੀ ਗੱਲ ਨਹੀਂ ਸੁਣਨ ਨੂੰ ਮਿਲਦੀ ਹੈਗੀ।
ਹਾਂਜੀ ਹਾਂਜੀ,
ਜਦੋਂ ਆਪਣਾ ਧੀ ਪੁੱਤ ਕੰਮ ਦੇ ਵਿੱਚ ਚੰਡਿਆ ਹੋਏ ਨਾ, ਤੇ ਕੋਈ ਸਾਨੂੰ ਕਹਿ ਨਹੀਂ ਸਕਦਾ ਵੀ ਕਿਸੇ ਨੇ ਫਲਾਣਾ ਕੰਮ ਨਹੀਂ ਕਰਕੇ ਦਿੱਤਾ ਸਾਨੂੰ।
ਆਹੋ ਨਹੀਂ ਤੇ
ਤੇ ਮੈਂ ਤੇ ਕਹਿੰਨੀ ਆ ਵੀ ਪੜ੍ਹਨਾ ਪੁੜਨਾ ਕੀ ਆ, ਤੇ ਤੂੰ ਨੇ ਤੇ ਇਹਨਾਂ ਨੂੰ ਨਾਲ ਹੀ ਲੈ ਜਾਇਆ ਕਰ ਹਾਂ ਕੰਮ ਤੇ ਹੀ।
ਕੰਮ ਤੇ।
ਤੇ ਹੋਰ ਫਿਰ ਕੀ ਆ, ਕਦੀ ਮੇਰੇ ਲਾਗੇ ਹੱਥ ਵਟਾ ਦਿੰਦੀਆਂ ਆ, ਕਦੀ ਤੇਰੇ ਨਾਲ ਚਲ ਜਿਆ ਕਰਨਗੀਆਂ। ਚੱਲ ਨਿਆਣੀਆਂ ਦੇ ਨਾਲੇ ਜੀ ਵੀ ਲੱਗਾ ਰਿਹਾ ਕਰੇਗਾ। ਨਾਲੇ ਉਹ ਤੈਨੂੰ ਪਤਾ ਹੁਣ ਜਵਾਨ ਹੋਣ ਡੀਆਂ ਵਾ, ਉਹ ਸਕੂਲ ਕਿੱਡੀ ਉਹ ਸਕੂਲ ਕਿੱਡੀ ਦੂਰ ਆ, ਤੁਰ ਕੇ ਜਾਂਦੀਆਂ ਸਵੇਰੇ, ਤੈਨੂੰ ਪਤਾ ਤੇ ਹੈਗਾ ਆ ਸਾਰਾ।
ਪਰ ਦੀਦੀ ਤੁਹਾਨੂੰ ਪਤਾ ਤਾਂ ਹੈਗਾ ਵਾ ਕਿ ਪੜ੍ਹਾਈ ਬਿਨਾਂ ਬੰਦੇ ਦੀ ਕਾਹਦੀ ਜ਼ਿੰਦਗੀ ਹੈ? ਰੋਟੀ ਤੋਂ ਬਿਨਾਂ ਤਾਂ ਸਰ ਜੂਗਾ, ਪਰ ਪੜ੍ਹਾਈ ਤੋਂ ਬਿਨਾਂ ਬੱਚਾ ਸਰਦਾ ਵਾ? ਨਾਲੇ ਉਹ ਵੀ ਅੱਜ ਦੇ ਜ਼ਮਾਨੇ 'ਚ। ਸਾਡਾ ਤਾਂ ਟਾਈਮ ਲੰਘ ਗਿਆ ਦੀਦੀ, ਜੇ ਕਿਤੇ ਆਪ ਮੈਂ ਪੜ੍ਹੀ ਹੁੰਦੀ ਤਾਂ ਅੱਜ ਕੋਈ ਮੈਂ ਕੰਮ ਦਸ ਦਸ ਬਾਰਾਂ ਹਜ਼ਾਰ ਨੌਕਰੀ ਵਾਲਾ ਕੋਈ ਕੰਮ ਕਰ ਹੀ ਲੈਣਾ ਸੀ ਨਾ, ਜਿਹੜਾ ਲੋਕਾਂ ਦੇ ਭਾਂਡੇ ਮਾਂਜਣੇ ਪੈਣ ਡੇ ਆ। ਤੇ ਮੈਂ ਨਹੀਂ ਚਾਹੁੰਦੀ ਕਿ ਜਿਹੜਾ ਹਾਲ ਮੇਰਾ ਵਾ ਨਾ, ਕੱਲ ਨੂੰ ਮੇਰੀਆਂ ਧੀਆਂ ਦਾ ਵੀ ਹੋਵੇ। ਆਪਣੇ ਇਹ ਆ ਕਿ ਚੱਲ ਪੜ੍ਹੀਆਂ ਲਿਖੀਆਂ ਮਾੜੀਆਂ ਮੋਟੀਆਂ ਹੋਣਗੀਆਂ, ਕਿਤੇ ਮਾੜਾ ਚੰਗਾ ਕੋਈ ਕੰਮ ਕਰਨਗੀਆਂ ਆਪਣੇ ਘਰ ਦਾ, ਇਹਦੇ ਨਾਲ ਕੋਈ ਕਿਸੇ ਦੇ ਗਾੜੀ ਹੱਥ ਡਾਉਣਾ ਪੈਣ ਡਿਆ ਵਾ, ਆਪਣੇ ਸਟੈਂਡ ਤੇ ਲੈਣਗੀਆਂ ਨਾ ਇਹ।
ਨੀ ਸਟੈਂਡ ਇਹਨਾਂ ਨੇ ਵਿਚਾਰੀਆਂ ਨੇ ਕਾਹਦੇ ਲੈਣੇ ਆ? ਤੈਨੂੰ ਪਤਾ ਅੱਜ ਕੱਲ ਤੇ ਐਮ ਏ ਕੀਤੀ ਦੀ ਆ ਕੁੜੀਆਂ ਮੁੰਡਿਆਂ ਨੇ, ਬੀਐਡ ਐਮ ਐਮ ਕੀਤੀ ਦੀ ਆ, ਤਾਂ ਨੀ ਕੋਈ ਨੌਕਰੀਆਂ ਮਿਲਣ ਡੀਆਂ, ਤੈਨੂੰ ਪਤਾ ਤੇ ਹੈਗਾ ਚੰਗਾ ਭਲਾ। ਤੇ ਇਹਨਾਂ ਨੂੰ ਵਿਚਾਰੀਆਂ ਨੂੰ ਨੌਕਰੀ ਕਿੱਥੋਂ ਮਿਲ ਜਾਣੀ ਆ ਦਸ ਬਾਰਾਂ ਪੜ੍ਹ ਕੇ? ਮੈਂ ਤਾਂ ਕਹਿਣ ਡਈ ਆ, ਕੋਈ ਗੱਲ ਨੀ, ਤੂੰ ਇਹਨਾਂ ਨੂੰ ਅੱਠ ਅੱਠ ਕਰਾ ਤੇ ਬੜੀਆਂ ਇੰਨੀਆਂ ਹੀ ਆਪਣੇ ਜੋਗਾ ਹਿਸਾਬ ਕਿਤਾਬ ਕਰਨ ਜੋਗੀਆਂ ਹੋ ਗਈਆਂ, ਇੰਨਾ ਹੀ ਬਹੁਤ ਵਾ।
ਕੋਈ ਨੀ ਦੀਦੀ।
ਬੰਦਾ ਆਪਣੇ ਜੋਗਾ ਹੋਣਾ ਚਾਹੀਦਾ ਵਾ। ਜ਼ਿਆਦਾ ਪੜ੍ਹ ਕੇ ਉੱਥੇ ਕੀ ਕਰਨਾ ਇਹਨਾਂ ਨੇ? ਇਹਨਾਂ ਬੜੀ ਉੱਥੇ ਨੌਕਰੀ ਲੱਗਣਾ ਆ, ਤੇ ਨਾ ਹੀ ਨੌਕਰੀ ਸਾਡੇ ਵਰਗਿਆਂ ਨੂੰ ਅੱਜ ਕੱਲ੍ਹ ਲੱਭਣੀ ਓ।
ਦੀਦੀ ਤੁਸੀਂ ਇਹ ਗੱਲ ਛੱਡ ਦਿਓ, ਇਹ ਤੇ ਕਿਸਮਤ ਦੀ ਗੱਲ ਹੁੰਦੀ ਹੈ ਨਾ। ਜੇ ਕਿਸੇ ਨੇ ਨੌਕਰੀ ਕਿਸੇ ਦੇ ਕਰਮਾਂ 'ਚ ਹੋਈ ਨਾ, ਉਹਨੂੰ ਬਾਰਾਂ ਪੜ੍ਹ ਕੇ ਵੀ ਮਿਲ ਜਾਣੀ, ਤੇ ਜਿਹਦੇ ਕਰਮਾਂ 'ਚ ਨਹੀਂ ਹੈਗੀ, ਭਾਵੇਂ ਬੀਐਡ ਵੀ ਕਰ ਲਏ, ਉਹਨੂੰ ਨਹੀਂ ਮਿਲਣੀ। ਤੇ ਬਾਕੀ ਇਹਨਾਂ ਧੀਆਂ ਦੀ ਕਿਸਮਤ ਨਾਲ ਕੋਈ ਰਲਿਆ ਥੋੜਾ ਹੁੰਦਾ ਵਾ। ਤੁਹਾਨੂੰ ਪਤਾ ਨੂਰ ਵੀ ਪੜ੍ਹਾਈ 'ਚ ਹੁਸ਼ਿਆਰ ਵਾ, ਜਿੱਦਾਂ ਮਰਜ਼ੀ ਆ ਨਾ। ਨੂਰ ਦਾ ਸਕੂਲ ਮੈਂ ਜਾਂਦੀ ਆ ਨਾ, ਤੇ ਪ੍ਰਿੰਸੀਪਲ ਦੱਸਦਾ ਹੀ ਆ ਪੇਰੈਂਟਸ ਮੀਟਿੰਗ ਤੇ, ਕੁੜੀ ਪੜ੍ਹਾਈ 'ਚ ਬੜੀ ਹੁਸ਼ਿਆਰ ਵਾ।
ਨਹੀਂ, ਨੂਰ ਭਾਵੇਂ ਹੁਸ਼ਿਆਰ ਹੀ ਆ ਤੇਰੀ, ਤੇ ਇਹਦਾ ਤਾਇਆ ਕਿਹੜਾ ਘੱਟ ਪੜਿਆ ਸੀ? ਕਿੰਨਾ ਪੜਿਆ ਉਹ, ਮਿਲੀ ਕਿਤੇ ਨੌਕਰੀ? ਨੌਕਰੀਆਂ ਤੇ ਮੁੰਡਿਆਂ ਨੂੰ ਨਹੀਂ ਮਿਲਣ ਡੀਆਂ ਤੇ ਕੁੜੀਆਂ ਨੂੰ ਕਿੱਥੋਂ ਮਿਲ ਜਾਣੀਆਂ ਵਾ?
ਤੂੰ ਤੇ ਐਵੇਂ ਉਹੋ ਝੱਲਿਆਂ ਵਾਲੀਆਂ ਗੱਲਾਂ ਕਰੀ ਜਾਣ ਡਈ ਆ।
ਚੱਲ ਕੋਈ ਗੱਲ ਨਹੀਂ ਦੀਦੀ, ਬਾਕੀ ਵੇਖੀ ਜਾਊਗੀ ਜੋ ਇਹਨਾਂ ਦੇ ਕਰਮਾਂ 'ਚ ਹੋਊਗਾ। ਹੁਣ ਪਿੰਡ ਪਲੱਸ ਟੂ ਤੱਕ ਤੇ ਸਕੂਲ ਹੈਗਾ ਹੀ ਨਾ, ਬੰਦਾ ਉਹ ਤੇ ਪਲੱਸ ਟੂ ਤੇ ਕਰਵਾਉਂਦਾ ਵਾ।
ਤਾਈ ਜੀ, ਮੈਨੂੰ ਨਹੀਂ ਪਤਾ, ਮੈਂ ਪਲੱਸ ਟੂ ਹੀ ਕਰਨੀ ਪਈ।
ਵੇਖ ਲਓ, ਉਹ ਨਿੱਕੀ ਜੀ ਆ ਨਾ ਦੀਦੀ, ਉਹਦੇ ਮਨ 'ਚ ਕਿੰਨਾ ਚਾਅ ਵਾ। ਪਲੱਸ ਟੂ ਕਰਕੇ ਨਾ ਤੇ ਕਹਿੰਦੀ ਮੈਂ ਪਾਰਲਰ ਦਾ ਕੋਰਸ ਕਰਨਾ ਵਾ, ਹੁਣ ਤੋਂ ਕਹੀ ਜਾਂਦੀ ਆ ਮੈਨੂੰ।
ਤੇ ਪਾਰਲਰ ਦਾ ਕੋਰਸ ਹੀ ਕਰਨਾ ਆ ਜਾ ਕੇ, ਹੋਰ ਕਰਨਾ ਕੀ ਆ? ਉਹ ਭਾਵੇਂ ਅੱਠ ਪੜ੍ਹ ਕੇ ਕਰ ਲਓ। ਹਾਂ, ਕਰੀਮਾਂ ਦੇ ਉੱਥੇ ਪਾਊਡਰਾਂ ਦੇ ਨਾਂ ਹੀ ਪੜ੍ਹਨੇ ਆ, ਹੋਰ ਕੀ ਕਰਨਾ ਹੀ ਉੱਥੇ? ਉੱਥੇ ਕਿਹੜਾ ਗਾੜੀ ਕੰਪਿਊਟਰ ਚਲਾਉਣੇ ਹੁੰਦੇ ਆ?
ਨਹੀਂ ਕੋਈ ਨੀ ਦੀਦੀ, ਅੱਜ ਕੱਲ ਤੁਹਾਨੂੰ ਪਤਾ ਸੈਲੂਨ ਦੇ ਵਿੱਚ ਇੰਨਾ ਕਿਤੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਤੋਂ ਸਟਾਰਟਿੰਗ ਕਰਨ ਦੇ ਤਨਖਾਹਾਂ ਦੀ, ਤੇ ਜੇ ਆਪਣੇ ਜੋਗੀਆਂ ਹੋਣਗੀਆਂ ਤੇ ਕੱਲ ਨੂੰ ਕਿਤੇ ਵਿਆਹੀਆਂ ਵੀ ਜਾਣਗੀਆਂ ਨਾ।
ਤਾਈ ਜੀ, ਕਹਿਣ ਲੱਗਿਆ ਹੀ ਸੌਖਾ ਹੁੰਦਾ, ਜਦੋਂ ਕਰੀਏ ਨਾ ਉਦੋਂ ਨਹੀਂ ਉਦੋਂ ਨਹੀਂ ਸੌਖਾ ਹੁੰਦਾ ਹੈਗਾ।
ਵੇਖ ਲਾ ਕਿੱਡੀ ਜ਼ਬਾਨ ਲੜਾਉਂਦੀ ਓ। ਇਹਨੂੰ ਸਮਝਾਇਆ ਕਰ ਵੀ ਵੱਡਿਆਂ ਨਾਲ ਨੀ ਏਦਾਂ ਬੋਲੀਦਾ।
ਇੱਧਰ ਹੀ ਬੋਲੀ ਦਾ ਪੁੱਤ,
ਹੁਣੇ ਇਹਨੂੰ ਮੈਂ ਅਜੇ ਵੇਲਾ ਇਹੋ ਮਾਤਾਂ ਦੇਣ ਡਈ।
ਜਾ ਮੇਰਾ ਪੁੱਤ ਖੇਡ ਜਾ ਕੇ ਘਰ
ਨੀ ਸਕੂਲਾਂ ਵਿੱਚ ਉਹਨਾਂ ਨੇ ਸਵਾਹ ਸਿਖਾਉਣਾ ਇਹਨਾਂ ਨੂੰ,
ਜਾਓ।
ਮੰਮਾ ਮੇਰੇ ਕੋਲ ਬਣਾਉਣਾ।
ਕਿਤਾਬਾਂ ਲੈ ਕੇ ਬਿਠਾ ਛੱਡਦੇ ਆ।
ਆ ਮੇਰਾ ਪੁੱਤ, ਖੇਡਣਾ ਵਾ ਨਾ ਬਾਜੀਆਂ ਨਾਲ,
ਨੋ, ਮੈਂ ਨਹੀਂ ਬਾਜੀਆਂ ਨਾਲ ਖੇਡਣਾ, ਮੈਂ ਤੇ ਬਸ ਪੜ੍ਹਨਾ ਵਾ।
ਸਕੂਲ ਦਾ ਕੰਮ ਕਰਨਾ ਵਾ। ਚਲੋ ਫਿਰ ਦੋਵੇਂ ਭੈਣਾਂ ਕੰਮ ਕਰ ਲਓ, ਤੇ ਤੇਰੀ ਮੈਂ ਬੁੱਕ ਰੱਖੀ ਆ ਅਲਮਾਰੀ ਦੇ ਵਿੱਚ, ਤੇਰੇ ਮੈਂ ਕੱਢ ਕੇ ਦਿੰਨੀ ਆ, ਤੇ ਉਹੀ ਜਿਹੜੀ ਨਾ ਉਹੀ ਪੂਰੀ ਕੰਪਲੀਟ ਕਰ ਲੈ। ਚੰਗਾ ਚੱਲ
ਨਵਾ ਧਵਾ ਵੀ ਦੇ ਇਹਨਾਂ ਨੂੰ ਹੁਣ।
ਦੀਦੀ, ਨਹਾ ਲਿਆ ਇਹਨਾਂ ਨੇ ਸਵੇਰੇ, ਨਹਾ ਨੂੰ ਕੇ ਸਿਰ ਸੁਰ ਵਾ ਕੇ ਤੇ ਫੇਰ ਹੀ ਗਈਆਂ ਇਹ। ਫਿਰ ਮੀਂਹ 'ਚ ਬਾਹਰ ਹੀ ਨਿਕਲੀਆਂ, ਸਗੋਂ ਉੱਥੇ ਅੰਦਰ ਹੀ ਖੇਡਦੀਆਂ ਰਹੀਆਂ, ਤੇ ਸ਼ਾਮਾਂ ਨੂੰ ਫਿਰ ਮੇਰੇ ਨਾਲ ਤਿਆਰ ਹੋਈਆਂ ਕਿ ਜੇ ਸ਼ਾਮਾਂ ਨੂੰ ਕੰਮ ਤੇ ਤੁਸੀਂ ਜਾਣਾ ਮੰਮੀ ਤੇ ਮੈਂ ਫਿਰ ਨਾਲ ਹੀ ਜਾਣਾ ਵਾ।
ਅੱਛਾ, ਚੱਲ ਜਾਓ ਫਿਰ, ਪੜ੍ਹ ਪੁੜ ਲਓ ਹੁਣ ਮਾਸਾ, ਕਿਤਾਬਾਂ ਨੂੰ ਵੀ ਹੱਥ ਲਾ ਲਿਆ ਕਰੋ।
ਨਹੀਂ ਨਹੀਂ ਪੜ੍ਹਨਗੀਆਂ ਦੀਦੀ, ਕੋਈ ਨੀ, ਆਜੋ।
ਵੇਖ, ਮੈਂ ਕਹਿਣ ਡਈ ਆ ਨਾਲ ਕੰਮ ਤੇ ਲੈ ਜਿਆ ਕਰ, ਅਗਲੀਆਂ ਆਂਦੀਆਂ ਨਹੀਂ ਅਸੀਂ ਤੇ ਨਾ ਕੋਰਸ ਕਰਨੇ ਆ। ਕੋਰਸ ਤੁਹਾਨੂੰ ਮੈਂ ਕਰਾਉਣੀ ਆ। ਜਿੱਦਾਂ ਇਹ ਕੰਮ ਕਰਦੀ ਆ ਨਾ ਮਾਂ ਤੁਹਾਡੀ, ਉੱਥੇ ਝਾੜੂ ਪੋਚੇ ਮਾਰਦੀ ਆ ਇਹ, ਤੇ ਗੋਹਾ ਸੁੱਟੋਗੀਆਂ ਤੁਸੀਂ। ਤੁਹਾਨੂੰ ਤੇ ਮੈਂ ਚੰਗੀ ਤਰ੍ਹਾਂ ਪੜ੍ਹਾਉਂਗੀ। ਮੈਂ ਤਾਂ ਕਹਿੰਨੀ ਆ ਹਜੇ ਕੀ ਤੁਹਾਡੇ ਨਾਲ ਮੱਥਾ ਲਾਉਣਾ ਵਾ, ਚੱਲ ਕੋਈ ਗੱਲ ਨਹੀਂ ਆ, ਜਿਹੜੇ ਚਾਰ ਦਿਨ ਤੁਸੀਂ ਸੌਖੇ ਜੀਣੇ ਆ ਜੀ ਲਵੋ। ਹਾਂ, ਕਿੱਦਾਂ ਬੈਠੀ ਸੀ ਮੇਰੇ ਲਾਗੇ ਆਣ ਕੇ। ਆਹ ਇਹਨਾਂ ਦਾ ਵੀ ਨਾ ਕੋਈ ਹਾਲ ਨਹੀਂ ਹੈਗਾ, ਮਾਵਾਂ ਧੀਆਂ ਤੇ ਗੱਲਾਂ ਏਦਾਂ ਪੁੱਟ ਪੁੱਟ ਕੇ ਕਰਦੀਆਂ ਆ ਨਾ। ਆ ਨਿੱਕੀ ਕੁੜੀ ਦੀ ਤੇ ਜ਼ਬਾਨ ਹੀ ਬੜੀ ਚੱਲਦੀ ਆ, ਇਹਦੇ ਤੇ ਮੈਨੂੰ ਬੜਾ ਗੁੱਸਾ ਚੜਦਾ ਆ। ਕਿਤੇ ਮਾਸਾ ਜਿੰਨੀ ਉਹਨੂੰ ਬੋਲਣ ਦੀ ਅਕਲ ਤੱਕ ਨਹੀਂ ਸਿਖਾਉਂਦੀ ਹੈਗੀ ਵੀ ਵੱਡੇ ਛੋਟੇ ਨਾਲ ਗੱਲ ਕਿੱਦਾਂ ਕਰਨੀ ਆ। ਕਿੰਨੀ ਇਹਨੂੰ ਇਹਨੂੰ ਮੈਂ ਸਮਝਾਇਆ ਵਾ ਵੀ ਨਿਆਣਿਆਂ ਨੂੰ ਬੋਲਣ ਦੀ ਜਾਚ ਦੱਸ, ਵੀ ਪੜ੍ਹਨਾ ਨਹੀਂ ਬਹੁਤਾ ਜ਼ਰੂਰੀ ਹੁੰਦਾ, ਬੱਚੇ ਨੂੰ ਤਮੀਜ਼ ਵੀ ਹੋਣੀ ਚਾਹੀਦੀ ਹੈ ਗੱਲ ਕਰਨ ਦੀ। ਪਰ ਉਹ ਅਗਲੀ ਆਂਦੀ ਨਾ ਖਰੇ ਪਲੱਸ ਟੂ ਪੜ੍ਹ ਕੇ ਇਹਨਾਂ ਨੇ ਜੱਜ ਬਣ ਜਾਣਾ ਆ। ਉਹ ਤੇ ਬੜੀਆਂ ਆਸਾਂ ਲਾ ਕੇ ਬੈਠੀ ਆ, ਪਰ ਮੈਨੂੰ ਨਹੀਂ ਲੱਗਦਾ ਹੈਗਾ ਇਹ ਕੁੜੀਆਂ ਕੁੱਖ ਕਰਨਗੀਆਂ ਜਿੰਨੀ ਇਹਨਾਂ ਦੀ ਜ਼ਬਾਨ ਏਡੀ ਲੰਬੀ ਹੋਈ ਆ। ਵੇਖਾਂ ਜਾ ਕੇ ਕੰਮ ਕੁੰਮ ਕਰਾਵਾਂ ਇਹਦੇ ਕੋਲ ਕੋਈ, ਇਹਨੇ ਤੇ ਸ਼ਾਮਾਂ ਨੂੰ ਫੇਰ ਤਿਆਰੀ ਖਿੱਚੀ ਆ। ਉੱਧਰ ਦਾ ਇਹਨੂੰ ਸਾਰਾ ਪਤਾ ਹੈ ਵੀ ਕੰਮ ਕਰਨੇ ਆ। ਇਹਦੇ ਕੋਲ ਬਾਕੀ ਕੰਮ ਵੀ ਕਰਾ ਲਾਂ, ਕੱਪੜਿਆਂ ਦੀ ਪੰਡ ਵੀ ਪਈ ਹੈ ਧੋਣ ਵਾਲੀ, ਉਹ ਤੇ ਧਵਾਵਾਂ ਇਹਦੇ ਕੋਲ। ਬਾਕੀ ਕੰਮ ਤੇ ਚੱਲ ਮੈਂ ਸਹਿ ਸਹਿਜੇ ਕਰ ਹੀ ਲਊਂਗੀ। ਹਜੇ ਮੈਂ ਕਿਹਾ ਕੀ ਇਹ ਤੇ ਬੋਝ ਪਾਉਣਾ ਆ, ਹਜੇ ਇਹਨੂੰ ਧੱਕਾ ਬੜਾ ਲੱਗਣਾ ਜਦੋਂ ਇਹਨੂੰ ਪਤਾ ਲੱਗੂਗਾ ਵੀ ਆਹ ਗੱਲ ਬਣੀ ਆ ਘਰ।